ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਉਹਨਾਂ ਸੰਗਤਾਂ ਵਾਸਤੇ ਹੈ ਜਿਹੜੇ ਸਹਿਜ ਪਾਠ ਕਰਦੇ ਹਨ, ਸ੍ਰੀ ਅਖੰਡ ਪਾਠ ਸਾਹਿਬ ਕਰਦੇ ਹਨ, ਜਿਨ੍ਹਾਂ ਨੇ ਬਹੁਤ ਵਾਰੀ ਕਈ ਉਚਾਰਨਾਂ ਬਾਰੇ ਪੁੱਛਿਆ ਹੈ। ਸੋ ਇਸ ਵੀਡੀਓ ਦੇ ਰਾਹੀਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਹੌਲੀ-ਹੌਲੀ ਸਾਰੇ ਉਚਾਰਨਾਂ ਬਾਰੇ ਦੱਸਾਂਗੇ ਜੋ ਬੋਲਣ ਦੇ ਵਿੱਚ ਮਹਿੰਗੇ ਹਨ, ਕਠਿਨ ਲੱਗਦੇ ਹਨ। ਸਾਹਮਣੇ ਜੋ ਆਪ ਜੀ ਸ਼ਬਦ ਦੇਖ ਰਹੇ ਹੋ, ਇਹਨਾਂ ਦਾ ਉਚਾਰਨ ਆਮ ਹੀ ਸੰਗਤਾਂ ਦੇ ਵੱਲੋਂ ਗਲਤ ਕੀਤਾ ਜਾਂਦਾ ਹੈ। ਜਿਨ੍ਹਾਂ ਨੇ ਸੰਥਿਆ ਕੀਤੀ ਹੈ ਜਾਂ ਨਹੀਂ ਕੀਤੀ, ਉਹ ਵੀ ਭੁਲੇਖਾ ਖਾ ਜਾਂਦੇ ਹਨ। ਬਹੁਤ ਸਾਰੇ ਪਾਠੀ ਸਿੰਘ ਜਿਨ੍ਹਾਂ ਗੁਰਬਾਣੀ ਸ਼ੁੱਧ ਸੰਥਿਆ ਨਹੀਂ ਕੀਤੀ ਹੁੰਦੀ, ਉਹ ਵੀ ਗਲਤ ਪਾਠ ਕਰਦੇ ਹਨ। ਸੋ ਉਮੀਦ ਹੈ ਇਹ ਵੀਡੀਓ ਆਪ ਜੀ ਦੇ ਵਾਸਤੇ ਬੜੀ ਮਦਦਗਾਰ ਸਾਬਤ ਹੋਵੇਗੀ। ਪਹਿਲੀਆਂ ਵੀਡੀਓ ਦੇ ਵਾਂਗੂ ਇਸ ਵੀਡੀਓ ਨੂੰ ਵੀ ਬੜੇ ਧਿਆਨ ਨਾਲ ਸੁਣਨਾ ਹੈ, ਸਮਝਣਾ ਹੈ ਤੇ ਹੋਰ ਸੰਗਤਾਂ ਤੱਕ ਸਾਂਝਿਆਂ ਕਰਨਾ ਹੈ। ਸੋ ਆਓ ਆਰੰਭ ਕਰੀਏ ਤੇ ਸਮਝੀਏ। ਅੰਗ ਨੰਬਰ ਤਿੰਨ ਸੌ ਇਕਿਆਸੀ ਦੇ ਉੱਤੇ ਇੱਕ ਪੰਕਤੀ ਹੈ, ਕੂੜ ਕਪਟ ਬੰਚ ਨਿਮੁਨਿਆਦਾ ਬਿਨਸ ਗਾਇਆ ਤਤਕਾਲੇ। ਇਹ ਜੋ ਸ਼ਬਦ ਹੈ ਨੀ ਮੁਨਿਆਦਾ, ਇਹਨੂੰ ਕਈ ਪੜ੍ਹ ਦਿੰਦੇ ਹਨ ਨੇ ਮੁਨਿਆਦਾ। ਇਹਦੇ ਵਿੱਚ ਜੋ ਮੇਨ ਗੱਲ ਸਮਝਣ ਵਾਲੀ ਹੈ, ਬੋਲਣ ਲੱਗਿਆਂ ਨੰਨੇ ਸਿਹਾਰੀ ਉੱਪਰ ਟਿੱਪੀ ਜਿਹੜੀ ਇਹਦੀ ਆਵਾਜ਼ ਤਾਂ ਦੇਣੀ ਹੀ ਹੈ ਨੇ, ਤੇ ਜਿਹੜੀ ਨੰਨੇ ਨੂੰ ਬਿਹਾਰੀ ਲੱਗੀ ਹੈ ਨੇ ਮੁਨੀਆਦਾ, ਮੁਨੀ ਪਾਠ ਪੜ੍ਹਨਾ ਹੈ, ਇਹਨੂੰ ਮਨਿਆਦਾ ਪੜ੍ਹ ਦਿੰਦੇ ਨੇ ਕਈ, ਤੇ ਉਹ ਗਲਤ ਉਚਾਰਨ ਹੋ ਜਾਂਦਾ ਹੈ। ਇਸ ਕਰਕੇ ਬਿਹਾਰੀ ਦੀ ਆਵਾਜ਼ ਜ਼ਿਆਦਾ ਦੇ ਕੇ ਬੋਲਣਾ ਹੈ ਨੇ ਮੁਨੀਆਦਾ। ਸੋ ਇਸ ਤਰ੍ਹਾਂ ਇਹਦਾ ਪਾਠ ਜਿਹੜਾ ਹੈ ਸ਼ੁੱਧ ਹੈ। ਅੱਗੇ ਅੰਗ ਨੰਬਰ ਤਿੰਨ ਸੌ ਪਚਾਸੀ ਦੇ ਉੱਤੇ ਇੱਕ ਸ਼ਬਦ ਆਉਂਦਾ ਹੈ, ਆਸਾ ਮਹੱਲਾ ਪੰਜਵਾਂ। ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਇਥੋਂ ਤੱਕ ਤਾਂ ਸਹੀ ਪੜ੍ਹਿਆ ਜਾਂਦਾ ਹੈ। ਅੱਗੇ ਜਿਹੜੇ ਇਹਦੇ ਸ਼ਬਦ ਆਉਣਗੇ ਅਖੀਰਲੇ, ਉਹਨਾਂ ਨਾਲ ਬੜੇ ਧਿਆਨ ਨਾਲ ਸੁਣ ਕੇ ਸਮਝਣਾ ਹੈ ਤੇ ਇਸੇ ਤਰ੍ਹਾਂ ਹੀ ਸ਼ੁੱਧ ਕਰਨਾ ਹੈ। ਕਾਨ ਕੁੰਡਲੀਆ ਬਸਤਰ ਓਢਲੀਆ, ਇਹਨੂੰ ਕਈ ਓਢਲੀਆ ਪੜ੍ਹ ਦਿੰਦੇ ਹਨ। ਓਢਲੀਆ ਜਿਹੜਾ ਊੜਾ ਖੁੱਲੇ ਮੂੰਹ ਵਾਲਾ ਹੈ, ਇਹਨੂੰ ਥੋੜ੍ਹਾ ਜਿਹਾ ਵੱਖਰਾ ਕਰਕੇ ਸੰਬੰਧਕ ਕਰਕੇ ਬੋਲਣਾ ਹੈ, ਉਹ ਢਲੀਆ। ਇਹ ਉਚਾਰਨ ਜਿਹੜਾ ਹੈ ਸ਼ੁੱਧ ਹੈ। ਬਸਤਰ ਉਹ ਢਲੀਆ, ਓਢਲੀਆ ਨਹੀਂ ਕਹਿਣਾ ਹੈ, ਉਹ ਢਲੀਆ, ਇਹ ਸ਼ੁੱਧ ਹੈ। ਇਸੇ ਤਰ੍ਹਾਂ ਸੇਜ ਸੁਖਲੀਆ ਮਨ ਗਰਬਲੀਆ, ਇਹਨੂੰ ਸੁਖਲੀਆ ਨਹੀਂ ਪੜ੍ਹਨਾ ਹੈ। ਸੱਸੇ ਔਂਕਰ ਜਿਹੜੀ ਲੱਗੀ ਹੋਈ ਹੈ ਇਹਨੂੰ ਵੱਖਰਾ ਕਰਕੇ ਸੋ ਖਲੀਆ, ਸੁਖਲੀਆ ਪੜ੍ਹਨਾ ਹੈ, ਇਹਨੂੰ ਸੁਖਲੀਆ ਨਹੀਂ ਕਹਿਣਾ। ਇਸੇ ਤਰ੍ਹਾਂ ਗਰਬਲੀਆ ਪਾਠ ਨਹੀਂ ਹੈ, ਗਰ ਬੋਲ ਕੇ ਨਾਲ ਹੀ ਬਲੀਆ ਪੜ੍ਹ ਦੇਣਾ ਹੈ। ਗਰਬਲੀਆ, ਸੇਜ ਸੁਖਲੀਆ ਮਨ ਗਰਬਲੀਆ। ਇਸੇ ਤਰ੍ਹਾਂ ਗੈਪ ਦੇ ਕੇ ਬੋਲਣਾ ਹੈ ਗਰਬਲੀਆ, ਗਰਬਲੀਆ ਨਹੀਂ ਬੋਲਣਾ, ਉਹ ਗਲਤ ਉਚਾਰਨ ਹੈ। ਅਗਲੀ ਪੰਕਤੀ ਦੇ ਵਿੱਚ ਤਲੈ ਕੁੰਚਰੀਆ ਸਿਰ ਕਨਕ ਛਤਰੀਆ, ਇਹ ਉਚਾਰਨ ਸ਼ੁੱਧ ਹੈ। ਇਹਨੂੰ ਕੁੰਚਰੀਆ ਨਹੀਂ ਪੜ੍ਹਨਾ ਇੱਥੇ, ਨਾ ਹੀ ਛਤਰੀਆ ਕਹਿਣਾ ਹੈ। ਸੋ ਕਈ ਜਗ੍ਹਾ ਦੇ ਉੱਤੇ ਸੰਬੰਧਕ ਜਿਹੜਾ ਅਗਲਾ ਅੱਖਰ ਹੈ ਉਹ ਬੋਲਣਾ ਹੁੰਦਾ ਹੈ, ਕਈ ਜਗ੍ਹਾ ਤੇ ਨਹੀਂ ਬੋਲਣਾ, ਕਿਉਂਕਿ ਇਹਦੇ ਫਿਰ ਅਰਥ ਬਦਲ ਜਾਂਦੇ ਹਨ। ਹੁਣ ਇੱਥੇ ਪਾਠ ਹੈ ਤਲੈ ਕੁੰਚਰੀਆ, ਇਹ ਪਾਠ ਪੋਲਾ ਹੀ ਪੜ੍ਹਨਾ ਹੈ ਇੱਦਾਂ ਹੀ। ਸਿਰ ਕਨਕ ਛਤਰੀਆ, ਛਤਰੀ ਪਾਠ ਬੋਲ ਕੇ ਨਾਲ ਹੀ ਆ ਦੀ ਆਵਾਜ਼ ਦੇਣੀ ਹੈ, ਛਤਰੀਆ ਲੰਮਾ ਕਰਕੇ। ਕੁੰਚਰੀਆ ਛਤਰੀਆ ਇਹ ਪਾਠ ਸ਼ੁੱਧ ਨਹੀਂ ਹਨ, ਇਹ ਧਿਆਨ ਰੱਖਣਾ ਹੈ। ਹਰ ਭਗਤ ਬਿਨਾ ਲੈ ਧਰਨ ਗਡਲੀਆ, ਹੁਣ ਇਹਨੂੰ ਗਡਲੀਆ ਨਹੀਂ ਗਡਲੀਆ ਪੜ੍ਹਨਾ ਹੈ, ਡੱਡੇ ਦੇ ਉੱਤੇ ਅੱਧਕ ਲਾ ਕੇ ਗਡਲੀਆ, ਇਹ ਪਾਠ ਸ਼ੁੱਧ ਹੈ। ਸੋ ਇਹਨਾਂ ਨੂੰ ਯਾਦ ਰੱਖਣਾ ਹੈ, ਪਕਾਉਣਾ ਹੈ। ਇਹ ਬੜਾ ਦੁਬਿਧਾ ਵਾਲਾ ਕੰਮ ਬਣ ਜਾਂਦਾ ਕਈ ਵਾਰੀ। ਕਈਆਂ ਨੇ ਪਾਠ ਸ਼ੁੱਧ ਕੀਤੇ ਹੁੰਦੇ ਨੇ, ਪਰ ਜਦੋਂ ਇਹ ਸ਼ਬਦ ਆਉਂਦਾ ਹੈ ਉਦੋਂ ਟਪਲਾ ਖਾ ਜਾਂਦੇ ਹਨ, ਗਲਤੀ ਕਰ ਜਾਂਦੇ ਹਨ। ਰੂਪ ਸੁੰਦਰੀਆ ਅਨਿਕ ਇਸਤਰੀਆ, ਇਹਨੂੰ ਸੁੰਦਰੀਆ ਪਾਠ ਹੀ ਪੜ੍ਹਨਾ ਹੈ, ਸੁੰਦਰੀਆ ਨਹੀਂ ਕਹਿਣਾ, ਇਸਤਰੀਆ ਨਹੀਂ ਕਹਿਣਾ ਹੈ, ਇਸਤਰੀਆ ਪੜ੍ਹਨਾ ਹੈ। ਇਸੇ ਤਰ੍ਹਾਂ ਅਗਲੀ ਪੰਕਤੀ ਵਿੱਚ ਬੜਾ ਧਿਆਨ ਰੱਖਣਾ ਹੈ। ਹਰ ਰਸ ਬਿਨ ਸਭ ਸਵਾਦ ਫਿਕਰੀਆ, ਇਹ ਪਾਠ ਫਿਕਰੀਆ ਹੈ, ਇਹਨੂੰ ਫਿਕਰੀਆ ਨਹੀਂ ਕਹਿਣਾ ਹੈ। ਫਿੱਕੇ ਸਵਾਦ ਦੀ ਗੱਲ ਚੱਲ ਰਹੀ ਹੈ ਵੀ ਕਿ ਸਵਾਦ ਜਿਹੜਾ ਹੈ ਫਿੱਕਾ ਹੈ, ਵਾਹਿਗੁਰੂ ਦੇ ਨਾਮ ਤੋਂ, ਰਸ ਤੋਂ ਬਿਨਾਂ। ਇਸ ਤਰ੍ਹਾਂ ਫਿਕਰੀ ਆ, ਫਿਕਰੀਆ ਪਾਠ ਹੈ, ਇਹ ਧਿਆਨ ਰੱਖਣਾ ਹੈ, ਇਹਨੂੰ ਫਿਕਰੀਆ ਕੱਕੇ ਉੱਤੇ ਅੱਧਕ ਨਹੀਂ ਲਾਉਣੀ ਹੈ। ਇਸ ਤੋਂ ਅਗਲੀ ਪੰਕਤੀ ਵਿੱਚ ਹੋਰ ਧਿਆਨ ਰੱਖਣਾ ਹੈ। ਮਾਇਆ ਛਲੀਆ ਵਿਕਾਰ ਬਿਖਲੀਆ, ਹੁਣ ਇੱਥੇ ਅੱਧਕ ਖੱਖੇ ਉੱਤੇ ਲੱਗੇਗੀ, ਬਿਖਲੀਆ ਪਾਠ ਬਣੇਗਾ, ਇਹਨੂੰ ਬਿਖਲੀਆ ਨਹੀਂ ਕਹਿਣਾ ਹੈ। ਸਰਣ ਨਾਨਕ ਪ੍ਰਭ ਪੁਰਖ ਦਇਆਲੀਆ, ਇਹਨੂੰ ਦਲੀਆ ਨਹੀਂ ਕਹਿਣਾ ਹੈ, ਦੱਦਾ ਈੜੀ ਸਿਹਾਰੀ ਦੀ ਆਵਾਜ਼ ਹੈ, ਦਇਆਲੀਆ। ਇਸ ਤਰ੍ਹਾਂ ਇਹ ਪਾਠ ਦਾ ਜਿਹੜਾ ਸ਼ੁੱਧ ਰੂਪ ਹੈ ਇਸ ਤਰ੍ਹਾਂ ਆਉਂਦਾ ਹੈ। ਅੱਗੇ ਹੈ ਅੰਗ ਨੰਬਰ ਤਿੰਨ ਸੌ ਤ੍ਰਿਆਨਵੇਂ ਦੇ ਉੱਤੇ। ਆਠ ਪਹਿਰ ਉਦਕ ਇਸਨਾਨੀ, ਸਦ ਹੀ ਭੋਗ ਲਗਾਏ ਸੋ ਗਿਆਨੀ। ਇਹ ਜਿਹੜਾ ਸ਼ਬਦ ਹੈ ਸੋ ਗਿਆਨੀ, ਇਹਨੂੰ ਸੁਗਿਆਨੀ ਨਹੀਂ ਕਹਿਣਾ ਹੈ ਇਕੱਠਾਈ।
ਜਿਹੜਾ ਅੱਗੇ ਸੱਸੇ ਔਂਕੜ ਲੱਗੀ ਹੈ, ਇਹਨੂੰ ਸੰਬੰਧਕ ਕਰਕੇ ਭਾਵ ਥੋੜ੍ਹਾ ਜਿਹਾ ਅਲੱਗ ਕਰਕੇ ਬੋਲਣਾ ਹੈ। ਸੋ ਗਿਆਨੀ, ਸੁਚੱਜਾ ਗਿਆਨੀ ਜਿਹੜਾ ਹੈ, ਸ੍ਰੇਸ਼ਟ ਗਿਆਨੀ ਹੈ, ਉਹਦੀ ਗੱਲ ਚੱਲ ਰਹੀ ਹੈ। ਇਹਨੂੰ ਸੁਗਿਆਨੀ ਪਾਠ ਕਦੇ ਵੀ ਨਹੀਂ ਬੋਲਣਾ। ਅੱਗੇ ਸ਼ਬਦ ਹੈ ਜਹ ਆਵਟੇ ਬਹੁਤ ਘਨ ਸਾਥ। ਇਹਦੇ ਉੱਤੇ ਕਈ ਸਿੰਘਾਂ ਨੇ ਵੱਖੋ ਵੱਖਰੇ ਸੁਝਾਅ ਪੁੱਛੇ ਹਨ ਵੀ ਇਹਨੂੰ ਆਵਟੇ ਪੜ੍ਹਨਾ ਹੈ ਜਾਂ ਆਵਟੇ ਪੜ੍ਹਨਾ ਹੈ। ਅਸਲ ਦੇ ਵਿੱਚ ਜਿਹੜਾ ਮੁੱਖ ਪਾਠ ਹੈ ਉਹ ਹੈ ਆਵਟੇ। ਦੂਜਾ ਨੰਬਰ ਜਿਹੜਾ ਪਾਠ ਹੈ ਆਵਟੇ, ਵਾਵੇ ਉੱਤੇ ਅੱਧਕ ਲਾ ਕੇ, ਉਹ ਵੀ ਗਲਤ ਨਹੀਂ, ਸਹੀ ਹੈ, ਪਰ ਜਿਹੜਾ ਮੁੱਖ ਸ਼ੁੱਧ ਪਾਠ ਹੈ ਉਹ ਆਵਟੇ ਹੀ ਬੋਲਣਾ ਹੈ, ਪੋਲਾ ਬੋਲਣਾ ਹੈ। ਜਹ ਆਵਟੇ ਬਹੁਤ ਘਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਧ। ਇਸ ਤਰ੍ਹਾਂ ਇਹ ਧਿਆਨ ਰੱਖਣਾ ਹੈ। ਅੰਗ ਨੰਬਰ ਤਿੰਨ ਸੌ ਸਤਾਨਵੇਂ ਦੇ ਉੱਤੇ ਇੱਕ ਸ਼ਬਦ ਹੈ, ਦਾਸ ਦਾਸੱਤਣ ਭਾਏ ਮਿਟਿਆ ਤਿਨਾ ਗਾਉਣ, ਵਿਸਰਿਆ ਜਿਨ੍ਹਾਂ ਨਾਮ ਤਿਨਾੜਾ ਹਾਲ ਕੌਣ। ਇਹ ਜਿਹੜਾ ਪਾਠ ਬੋਲਿਆ ਹੈ ਦਾਸ ਦਾਸੱਤਣ, ਇਹਨੂੰ ਇਸ ਤਰ੍ਹਾਂ ਬੋਲਣਾ ਹੈ, ਇਹਨੂੰ ਦਾਸਤਣ ਨਹੀਂ ਕਹਿਣਾ ਹੈ। ਦਾਸ ਦਾਸੱਤਣ ਭਾਏ ਮਿਟਿਆ ਤਿਨਾ ਗਾਉਣ, ਇਸ ਤਰ੍ਹਾਂ ਅੱਧਕ ਲਾ ਕੇ ਬੋਲਣਾ ਹੈ। ਅੰਗ ਨੰਬਰ ਚਾਰ ਸੌ ਇੱਕ ਦੇ ਉੱਤੇ ਪਾਠ ਹੈ, ਸਗੁਨ ਅਪਸਗੁਨ ਤਿਸ ਕਉ ਲੱਗਹਿ ਜਿਸ ਚੀਤ ਨਾ ਆਵੈ। ਹੁਣ ਪਾਠ ਬੋਲਣਾ ਹੈ, ਸਗਨ ਨਹੀਂ ਕਹਿ ਦੇਣਾ, ਗੱਗੇ ਦੇ ਔਂਕੜ ਵੀ ਹੈ, ਸਗੁਨ ਇਸ ਤਰ੍ਹਾਂ ਬੋਲ ਕੇ ਅਗਲਾ ਪਾਠ ਹੈ ਅਪ, ਇਹ ਥੋੜ੍ਹਾ ਜਿਹਾ ਅਲੱਗ ਕਰਕੇ ਬੋਲਣਾ ਹੈ, ਅਪ ਸਗੁਨ, ਅਪ ਸਗੁਨ, ਇਸ ਤਰ੍ਹਾਂ ਇਹਦਾ ਸ਼ੁੱਧ ਉਚਾਰਨ ਹੈ। ਚਾਰ ਸੌ ਦੋ ਨੰਬਰ ਅੰਗ ਦੇ ਉੱਤੇ ਪੰਕਤੀ ਹੈ, ਉਹਦੇ ਵਿੱਚ ਸ਼ਬਦ ਬੋਲਣਾ ਹੈ, ਜਿਸਨੋ ਤੂੰ ਅਸਥਿਰ ਕਰ ਮਨ ਹੈ ਤੇ ਪਾਹੁਨ ਦੋ ਦਾਹ। ਇੱਕ ਤਾਂ ਪਾਹੁਨ ਸ਼ਬਦ ਜਿਹੜਾ ਹੈ ਆਹੇ ਦੇ ਔਂਕੜ, ਇਹਦਾ ਵੀ ਧਿਆਨ ਰੱਖਣਾ ਹੈ, ਪਾਹਨ ਨਹੀਂ ਕਹਿ ਦੇਣਾ, ਪਾਹੁਨ, ਪਾਹੁਨ ਬੋਲ ਕੇ ਫਿਰ ਬੋਲਣਾ ਹੈ ਔਂਕੜ ਦੀ ਆਵਾਜ਼ ਦੇ ਕੇ। ਤੇ ਅਗਲੀ ਪੰਕਤੀ ਦੇ ਵਿੱਚ ਜਿਹੜਾ ਸ਼ਬਦ ਹੈ ਉਹਦੇ ਵੱਲ ਜ਼ਿਆਦਾ ਧਿਆਨ ਦੇਣਾ। ਪੁੱਤਰ ਕਲੱਤਰ ਗ੍ਰਹਿ ਸਗਲ ਸਮੱਗਰੀ ਸਭ ਮਿਥਿਆ ਅਸਨਾਹਾ। ਹੁਣ ਪੁੱਤਰ ਪਾਠ ਬੋਲ ਕੇ ਤੇ ਕਲੱਤਰ ਬੋਲਣਾ ਹੈ, ਇਹਨੂੰ ਕਲਤਰ ਨਹੀਂ ਕਹਿ ਦੇਣਾ। ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਉਹ ਇਸ ਤਰ੍ਹਾਂ ਹੀ ਪੜ੍ਹਦੇ ਨੇ ਕਲਤਰ, ਕਲਤਰ ਨਹੀਂ ਹੈ, ਕਲੱਤਰ ਹੈ। ਲੱਲੇ ਦੇ ਉੱਤੇ ਅੱਧਕ ਬੋਲਣਾ ਹੈ। ਪੁੱਤਰ ਕਲੱਤਰ ਗ੍ਰਹਿ ਸਗਲ ਸਮੱਗਰੀ ਸਭ ਮਿਥਿਆ ਅਸਨਾਹਾ। ਸੋ ਇਸ ਤਰ੍ਹਾਂ ਇਹ ਕੁਝ ਸ਼ਬਦ ਜਿਹੜੇ ਸੰਗਤਾਂ ਵੱਲੋਂ ਪੁੱਛੇ ਗਏ ਸਨ ਜਾਂ ਖੁਦ ਵੀ ਜਿਹੜੇ ਨੋਟ ਕੀਤੇ ਹਨ ਵੀ ਇਹਨਾਂ ਦੇ ਵਿੱਚ ਬੋਲਣ ਦੇ ਵਿੱਚ ਕੋਈ ਮੁਸ਼ਕਲ ਆ ਸਕਦੀ ਹੈ, ਕਠਿਨਾਈ ਆਉਂਦੀ ਹੈ, ਮਹਿੰਗੇ ਹਨ, ਸੋ ਇਹਨਾਂ ਵੱਲ ਧਿਆਨ ਦੇ ਕੇ ਸਮਝ ਕੇ ਬੋਲਣਾ ਹੈ। ਜਦੋਂ ਵੀ ਸਹਿਜ ਪਾਠ ਕਰੋ, ਸ੍ਰੀ ਅਖੰਡ ਪਾਠ ਸਾਹਿਬ ਕਰੋ ਜਾਂ ਵੈਸੇ ਗੁਰਬਾਣੀ ਨੂੰ ਸਮਝੋ, ਤੇ ਇਹਨਾਂ ਸ਼ਬਦਾਂ ਵੱਲ ਜ਼ਿਆਦਾ ਧਿਆਨ ਦੇਣਾ ਹੈ। ਅਗਲੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਇਸੇ ਤਰ੍ਹਾਂ ਮਹਿੰਗੇ ਸ਼ਬਦ ਲੱਭ ਕੇ ਵਿਸ਼ੇਸ਼ ਤੌਰ ਤੇ ਕਰਵਾਈ ਜਾਵੇਗੀ। ਸਭ ਨੇ ਧਿਆਨ ਨਾਲ ਸਮਝਣਾ ਹੈ ਤੇ ਹੋਰਾਂ ਨਾਲ ਸਾਂਝਿਆਂ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।